ਸੋ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮਾਨ ਸਰਕਾਰ ਨੇ ਇੱਕ ਹੋਰ ਇਤਿਹਾਸ ਹੈ ਜਿਹੜਾ ਰਚ ਦਿੱਤਾ ਹੈ, ਜਿਸ ਦੀਆਂ ਤਿਆਰੀਆਂ ਨੇ ਮੁਕੰਮਲ ਹੋ ਗਈਆਂ ਨੇ। ਦਰਅਸਲ ਅੱਜ ਤੋਂ ਹੁਣ ਘਰ ਘਰ ਰਾਸ਼ਨ ਯੋਜਨਾ ਦੀ ਸ਼ੁਰੂਆਤ ਹੈ ਜਿਹੜੀ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ ਤੇ ਖੰਨਾ ਦੇ ਵਿੱਚ ਘਰ ਘਰ ਰਾਸ਼ਨ ਯੋਜਨਾ ਦੀ ਸ਼ੁਰੂਆਤ ਦੇ ਮੌਕੇ ਅੱਜ ਸਮਾਗਮ ਹੈ ਜਿਹੜਾ ਉਲੀਕਿਆ ਗਿਆ, ਜਿੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇਸ ਯੋਜਨਾ ਦੀ ਸ਼ੁਰੂਆਤ ਕਰਵਾਉਣਗੇ। ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਘਰ ਘਰ ਰਾਸ਼ਨ ਯੋਜਨਾ ਬਾਰੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਜਾਊਗਾ। ਸੋ ਲਗਾਤਾਰ ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਸਹੂਲਤਾਂ ਨੂੰ ਦੇਖਦਿਆਂ ਕਈ ਅਜਿਹੇ ਕਦਮ ਪੁੱਟੇ ਜਾ ਰਹੇ ਨੇ ਜਿਸ ਦਾ ਲੋਕ ਹੁਣ ਸ਼ਲਾਘਾ ਕਰਦੇ ਨਜ਼ਰ ਆ ਰਹੇ ਨੇ। ਤੇ ਹੁਣ ਇੱਕ ਹੋਰ ਇਤਿਹਾਸ ਹੈ ਜਿਹੜਾ ਮਾਨ ਸਰਕਾਰ ਵੱਲੋਂ ਰਚਿਆ ਜਾ ਰਿਹਾ ਤੇ ਅੱਜ ਤੋਂ ਘਰ ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਯੋਜਨਾ ਹੈ ਉਸ ਦੀ ਸ਼ੁਰੂਆਤ ਖੰਨਾ ਤੋਂ ਕੀਤੀ ਜਾ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ, ਜੋ ਕਿ ਇਸ ਯੋਜਨਾ ਨੂੰ ਅੱਜ ਤੋਂ ਸ਼ੁਰੂ ਕਰਵਾ ਦੇਣਗੇ। ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਯੋਜਨਾ ਬਾਰੇ ਲੋਕਾਂ ਨੂੰ ਸੰਬੋਧਨ ਕਰਦੇ ਨਜ਼ਰ ਆਉਣਗੇ। ਸੋ ਰੰਗਲਾ ਪੰਜਾਬ ਬਣਾਉਣ ਦੀਆਂ ਜੋ ਗੱਲਾਂ ਕੀਤੀਆਂ ਜਾ ਰਹੀਆਂ ਸੀ ਉਸ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ ਤੇ ਪੰਜਾਬ ਦੇ ਲੋਕਾਂ ਨੂੰ ਜੋ ਗਰੰਟੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਦਿੱਤੀਆਂ ਸਨ, ਉਹਨਾਂ ਗਰੰਟੀਆਂ ਨੂੰ ਵੀ ਲਗਾਤਾਰ ਪੂਰਾ ਕੀਤਾ ਜਾ ਰਿਹਾ ਹੈ ਤੇ ਉਸੇ ਲੜੀ ਤਹਿਤ ਹੁਣ ਘਰ ਘਰ ਰਾਸ਼ਨ ਯੋਜਨਾ ਜਿਹੜੀ ਉਹ ਸ਼ੁਰੂ ਕੀਤੀ ਜਾ ਰਹੀ ਹੈ ਤੇ ਅੱਜ ਤੋਂ ਬਾਅਦ ਹਰ ਘਰ ਹੁਣ ਰਾਸ਼ਨ ਹੈ ਜਿਹੜਾ ਪਹੁੰਚਾਇਆ ਜਾਊਗਾ, ਜਿਸ ਦੀਆਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਇਸ ਯੋਜਨਾ ਦੀ ਸ਼ੁਰੂਆਤ ਅੱਜ ਤੋਂ ਹੋਣ ਜਾ ਰਹੀ ਹੈ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਖੰਨਾ ਤੋਂ ਲਾਈਵ ਜੁੜ ਚੁੱਕੇ ਨੇ। ਅਮਿਤ, ਅੱਜ ਤੋਂ ਘਰ ਘਰ ਰਾਸ਼ਨ ਯੋਜਨਾ ਦੀ ਸ਼ੁਰੂਆਤ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਕਿੱਦਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਇਸ ਟਾਈਮ ਖੰਨਾ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ?
ਬਿਲਕੁਲ ਜਤਿੰਦਰ, ਅਗਰ ਗੱਲ ਕੀਤੀ ਜਾਵੇ ਪੰਜਾਬ ਤੋਂ
ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਦੇਖਿਆ ਸੀਗਾ, ਉਹਨੂੰ ਲੈ ਕੇ ਆਪਾਂ ਜਿਹੜਾ ਹੈ ਕਹਿ ਸਕਦੇ ਹਾਂ ਕਿ
ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਪੰਜਾਬ ਦੇ ਵਿੱਚ ਵਿਕਾਸ ਦੇ ਕੰਮ ਜਿਹੜੇ ਨੇ ਹੋ ਰਹੇ ਨੇ। ਅੱਜ ਖੰਨੇ ਦੀ ਗੱਲ ਕੀਤੀ ਜਾਵੇ ਤੇ ਖੰਨਾ ਦੇ ਵਿੱਚ ਸਾਡੇ
ਘਰ ਘਰ ਜਿਹੜਾ ਹੈ ਰਾਸ਼ਨ ਵੰਡਿਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਨੇ ਅਰਵਿੰਦ ਕੇਜਰੀਵਾਲ ਜਿਹੜੇ ਉੱਥੇ ਮੌਜੂਦ ਹੋਣਗੇ, ਪੰਜਾਬ ਦੇ ਸੀਐਮ ਭਗਵੰਤ ਮਾਨ ਹੋਰੇ ਉੱਥੇ ਮੌਜੂਦ ਹੋਣਗੇ ਤੇ ਅੱਜ ਤੋਂ ਜਿਹੜੀ ਮੁਹਿੰਮ ਦਾ ਜਿਹੜਾ ਹੈ ਸ਼ੁਰੂਆਤ ਜਿਹੜੀ ਹੈ ਕੀਤੀ ਜਾ ਰਹੀ ਹੈ। ਬਿਲਕੁਲ ਅਗਰ ਤਿਆਰੀਆਂ ਦੀ ਗੱਲ ਕੀਤੀ ਜਾਵੇ ਕਿ 12 ਵਜੇ ਦਾ ਸਮਾਂ ਸੁਰਿੰਦਰ ਦੱਸਿਆ ਜਾ ਰਿਹਾ ਹੈ ਕਿ ਜਦੋਂ ਦਿੱਲੀ ਦੇ ਸੀਐਮ ਤੇ ਪੰਜਾਬ ਦੇ ਸੀਐਮ ਜਿਹੜੇ ਨੇ ਇਸ ਜਗ੍ਹਾ ਤੇ ਪਹੁੰਚਣਗੇ ਤੇ ਉੱਥੇ ਨੂੰ ਜਿਹੜਾ ਹੈ ਆਪਣਾ ਜਿਹੜਾ ਅੱਗੇ ਦਾ ਜਿਹੜਾ ਕਾਰਜਕ੍ਰਮ ਹੈ ਸ਼ੁਰੂ ਹੋਏਗਾ, ਲੋਕਾਂ ਨੂੰ ਜਿਹੜਾ ਹੈ
ਜਨਤਾ
ਸੰਬੋਧਿਤ ਕਰਨਗੇ ਤੇ ਨਾਲ ਹੀ ਜਿਹੜੀ ਅੱਜ ਇਹ ਜਿਹੜੀ ਸਕੀਮ ਹੈ ਘਰ ਘਰ ਰਾਸ਼ਨ ਵੰਡਣ ਵਾਲੀ, ਤੇ ਅੱਜ ਤੋਂ ਜਿਹੜੀ ਹੈ ਇਹਦਾ ਆਗਾਜ਼ ਕਰ ਦਿੱਤਾ ਜਾਵੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਇੱਥੇ ਦੇਖਣ ਨੂੰ ਵੀ ਮਿਲ ਰਿਹਾ ਜਿਸ ਤਰ੍ਹਾਂ ਲਗਾਤਾਰ ਯੁਵਾ ਵਰਗ ਨੂੰ ਵੀ ਵਧਾਵਾ ਦਿੱਤਾ ਜਾ ਰਿਹਾ, ਨੌਕਰੀਆਂ ਮਿਲ ਰਹੀਆਂ ਨੇ, ਜੋ ਗਰੰਟੀਆਂ ਦਿੱਤੀਆਂ ਸੀਗੀਆਂ ਪੰਜਾਬ ਸਰਕਾਰ ਨੇ ਤੇ ਆਪਣੇ ਮੈਨੀਫੈਸਟੋ ਦੇ ਵਿੱਚ, ਕਿਤੇ ਨਾ ਕਿਤੇ ਜਿਹੜੀਆਂ ਤਕਰੀਬਨ ਸਾਰੀਆਂ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਦਿਖ ਰਹੀਆਂ ਨੇ ਤੇ ਲੋਕਾਂ ਨੂੰ ਜਿਹੜੀ ਹੈ ਵੱਡੀ ਰਾਹਤ ਦੀ ਖਬਰ ਜਿਹੜੀ ਹੈ ਅੱਜ ਤੋਂ ਜਿਹੜੀ ਹੈ ਮਿਲੇਗੀ, ਕਿਉਂਕਿ ਰਾਸ਼ਨ ਇੱਕ ਕਾਫੀ ਵੱਡੀ ਸਮੱਸਿਆ ਹੁੰਦੀ ਹੈ ਤੇ ਇਸ ਮੱਧੇ ਵਰਗ ਤੋਂ ਜਿਹੜੇ ਨੀਚੇ ਦੇ ਲੋਕ ਨੇ ਉਹਨਾਂ ਨੂੰ ਜਿਸ ਤਰ੍ਹਾਂ ਰਾਸ਼ਨ ਮਿਲੂਗਾ ਤੇ ਕਾਫੀ ਰਾਹਤ ਵਾਲੀ ਜਿਹੜੀ ਖਬਰ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣ ਵਾਲੀ।
ਅਮਿਤ, ਠੀਕ ਹੈ, ਰਾਸ਼ਨ ਯੋਜਨਾ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਜਿਵੇਂ ਪਹਿਲਾਂ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਤੇ ਕਾਫੀ ਵਹੀਕਲ ਦਿੱਤੇ ਗਏ, ਹਰੇਕ ਜ਼ਿਲ੍ਹੇ ਨੂੰ ਵਹੀਕਲ ਦਿੱਤੇ ਗਏ ਨੇ, ਤੇ ਕਿਵੇਂ ਇਹ ਯੋਜਨਾ ਜਿਹੜੀ ਰਾਸ਼ਨ ਵਾਲੀ ਯੋਜਨਾ ਹੈ ਕਿ ਇਹਨਾਂ ਨੂੰ ਵੀ ਹੁਣ ਵਹੀਕਲ ਮਿਲਣਗੇ ਜਾਂ ਵਹੀਕਲਾਂ ਦੇ ਵਿੱਚ ਰਾਸ਼ਨ ਘਰਾਂ 'ਚ ਪਹੁੰਚੂਗਾ ਜਾਂ ਫਿਰ ਡੀਪੂਆਂ ਦੇ ਉੱਤੋਂ ਹੀ ਜਾ ਕੇ ਲੋਕਾਂ ਨੂੰ ਰਾਸ਼ਨ ਲੈਣਾ ਪਊਗਾ?
ਤਜਿੰਦਰ, ਅਗਰ ਗੱਲ
ਕੀਤੀ ਜਾਵੇ ਰਾਸ਼ਨ ਯੋਜਨਾ ਦੀ ਤੇ ਘਰ ਘਰ ਲੋਕਾਂ
ਨੂੰ ਹੈ ਰਾਸ਼ਨ ਪਹੁੰਚਾਉਣ ਦੀ ਜਿਹੜੀ ਹੈ ਹਾਲੇ ਤੱਕ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ। ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਅਸੀਂ ਸਵੇਰ ਤੋਂ ਹੀ ਜਿਹੜੇ ਇਸ ਖਬਰ ਤੇ ਬਣੇ ਹੋਏ ਹਾਂ ਤੇ ਇਹੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਲੋਕਾਂ ਨੂੰ ਘਰ ਘਰ ਜਾ ਕੇ ਜਿਹੜਾ ਹੈ ਰਾਸ਼ਨ ਦਿੱਤਾ ਜਾਵੇਗਾ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਪ੍ਰੋਪਰ ਜਿਹੜੇ ਨੇ ਵਾਹੀਕਲ ਜਿਹੜੇ ਨੇ ਉਹ ਦਿੱਤੇ ਜਾਣਗੇ ਜਾਂ ਫਿਰ ਕੋਈ ਡਿਪੂ ਹੋਲਡਰ ਜਿਹੜੇ ਨੇ ਉਹ ਜਿਹੜੇ ਨੇ ਰਾਸ਼ਨ ਜਿਹੜੇ ਹੈ ਉੱਥੇ ਜਾ ਕੇ ਲੈ ਸਕਦੇ ਨੇ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਇਹ ਚਰਚਾ ਦਾ ਵਿਸ਼ਾ ਹੈ। ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਬਿਲਕੁਲ ਕਹਿ ਸਕਦੇ ਹਾਂ ਕਿ ਭਰੋਸੇਮੰਦ ਸੂਤਰਾਂ ਦੀ ਅਗਰ ਗੱਲ ਕੀਤੀ ਜਾਵੇ, ਕਿਉਂਕਿ ਗਰਾਊਂਡ ਜ਼ੀਰੋ ਤੇ ਅਸੀਂ ਇਸ ਸਮੇਂ ਮੌਜੂਦ ਹਾਂ ਤੇ ਸਵੇਰ ਤੋਂ ਇਹੀ ਗੱਲਾਂ ਚੱਲ ਰਹੀਆਂ ਨੇ ਕਿ ਘਰ ਘਰ ਜਾ ਕੇ ਜਿਹੜਾ ਨੇ ਰਾਸ਼ਨ ਜਿਹੜਾ ਹੈ ਦਿੱਤਾ ਜਾਊਗਾ।
ਅਮਿਤ, ਜੇਕਰ ਪੁਰਾਤਨ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਰਾਸ਼ਨ ਕਾਰਡ ਦੇ ਉੱਤੇ ਰਾਸ਼ਨ ਮਿਲਦਾ ਸੀ, ਲੋਕਾਂ ਨੂੰ ਜਾਣਾ ਪੈਂਦਾ ਸੀ ਰਾਸ਼ਨ ਲੈਣ ਵਾਸਤੇ, ਤੇ ਇਹ ਗੱਲਾਂ ਨੇ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਚੰਗੀ ਤਰ੍ਹਾਂ ਇਹਨਾਂ ਗੱਲਾਂ ਤੋਂ ਵਾਕਿਫ ਨੇ। ਕਿ ਉਹ ਪੁਰਾਣੀ ਤਕਨੀਕ ਅਜਮਾਉਣਗੇ ਜਾਂ ਫਿਰ ਇਸ ਤਕਨੀਕ ਦੇ ਵਿੱਚ ਸੁਧਾਰ ਕੀਤਾ ਜਾ ਰਿਹਾ? ਕਿਉਂਕਿ ਨਾਮ ਦਿੱਤਾ ਗਿਆ ਘਰ ਘਰ ਰਾਸ਼ਨ ਤੇ ਇਹਦਾ ਮਤਲਬ ਵੀ ਘਰ ਘਰ ਰਾਸ਼ਨ ਹੈ ਜਿਹੜਾ ਹੁਣ ਪਹੁੰਚੂਗਾ। ਤੇ ਕਈ ਗੱਲਾਂ ਇਹੋ ਜਿਹੀਆਂ ਵੀ ਸਾਹਮਣੇ ਆ ਰਹੀਆਂ ਸਨ ਕਿ ਜਿਹੜੇ ਸ਼ਾਹੂਕਾਰ ਲੋਕ ਨੇ, ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਹੈਗੀ ਆ, ਵੀ ਉਹਨਾਂ ਨੂੰ ਵੀ ਰਾਸ਼ਨ ਮਿਲੂਗਾ ਜਾਂ ਫਿਰ ਇਹ ਪਛੜੀਆਂ ਸ਼੍ਰੇਣੀਆਂ ਨੇ ਜਾਂ ਹੇਠਲਾ ਵਰਗ ਹੈਗਾ ਉਹਨਾਂ ਨੂੰ ਹੀ ਰਾਸ਼ਨ ਦਿੱਤਾ ਜਾਊਗਾ?
ਤੇ ਬਿਲਕੁਲ ਅਗਰ ਗੱਲ ਕੀਤੀ ਜਾਵੇ ਤੇ ਜਿਹੜੇ ਗਰੀਬ ਵਰਗ ਦੇ ਲੋਕ ਹਨ, ਉਹਨਾਂ ਨੂੰ ਤਾਂ ਜ਼ਰੂਰ ਇਹ ਰਾਸ਼ਨ ਜਿਹੜਾ ਹੈ ਬਿਲਕੁਲ ਦਿੱਤਾ ਹੀ ਜਾਏਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਅਗਰ ਗੱਲ ਕੀਤੀ ਜਾਵੇ ਤੇ ਅਕਸਰ ਦੇਖਣ ਨੂੰ ਮਿਲਦਾ ਸੀਗਾ ਕਿ ਰਾਸ਼ਨ ਕਾਰਡ ਜਿਹੜੇ ਹੋਲਡਰ ਸੀਗੇ, ਉਹਨਾਂ ਨੂੰ ਜਿਹੜਾ ਹੈ ਰਾਸ਼ਨ ਦਿੱਤਾ ਜਾਂਦਾ ਸੀ। ਡਿਪੂ ਤੇ ਅਕਸਰ ਜਾਂਦੇ ਸੀ ਲੋਕ। ਦੇਖਣਾ ਹੋਵੇਗਾ ਕਿ 12 ਵਜੇ ਜਿਹੜੇ ਹੁਣ ਕੀ ਐਲਾਨ ਜਿਹੜਾ ਹੈ ਕੀਤਾ ਜਾਂਦਾ ਪੂਰੀ, ਕਿਉਂਕਿ ਜਿਹੜੀ ਰਣਨੀਤੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਜ਼ਰੂਰ ਬਣਾਈ ਗਈ ਹੋਊਗੀ, ਜਿੱਥੇ ਤੱਕ ਲੱਗਦਾ ਹੈ, ਕਿਉਂਕਿ ਜਿਹੜਾ ਨਾਮ ਤੋਂ ਹੀ ਬਿਲਕੁਲ ਪਤਾ ਚੱਲ ਜਾਂਦਾ ਕਿ ਘਰ ਘਰ ਜਾ ਕੇ ਜਿਹੜਾ ਹੈ ਰਾਸ਼ਨ ਦਿੱਤਾ ਜਾਏਗਾ, ਤੇ ਬਿਲਕੁਲ ਹੋ ਸਕਦਾ ਹੈ ਕਿ ਲੋਕਾਂ ਦੇ ਘਰ ਜਾ ਕੇ ਜਿਹੜਾ ਹੈ ਰਾਸ਼ਨ ਦਿੱਤਾ ਜਾਵੇ।
ਅਮਿਤ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਚੱਲ ਰਹੀਆਂ ਸਨ ਸ਼ੁਰੂ ਤੋਂ ਹੀ। ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤੇ ਕੀ ਲੱਗਦਾ ਵੀ ਰੰਗਲਾ ਪੰਜਾਬ ਵੱਲ ਇੱਕ ਕਦਮ ਹੋਰ ਹੈ ਜਿਹੜਾ ਸਰਕਾਰ ਨੇ ਅੱਜ ਤੋਂ ਪੁੱਟ ਲਿਆ?
ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤੇ ਬਿਲਕੁਲ ਲਗਾਤਾਰ ਉਸ ਮੁਹਿੰਮ ਦੇ ਵਿੱਚ ਜਿਹੜਾ ਹੈ ਪੰਜਾਬ ਸਰਕਾਰ ਕੰਮ ਕਰਦੀ ਦਿਖ ਰਹੀ ਹੈ। ਜਿਸ ਤਰ੍ਹਾਂ ਹੀ ਅੱਜ ਜਿਹੜਾ ਇਹ ਰਾਸ਼ਨ ਜਿਹੜਾ ਹੈ ਘਰ ਘਰ ਯੋਜਨਾ ਜਿਸ ਤਰ੍ਹਾਂ ਸ਼ੁਰੂ ਹੋ ਰਹੀ ਹੈ, ਤੇ ਬਿਲਕੁਲ ਕਹਿ ਸਕਦੇ ਹਾਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਹੈ ਬਣਾਉਣ ਦੀ ਮੁਹਿੰਮ ਜਿਹੜੀ ਹੈ ਬਿਲਕੁਲ ਤੇਜ਼ੀ ਨਾਲ ਚੱਲ ਰਹੀ ਹੈ, ਕਿਉਂਕਿ ਯੁਵਾ ਵਰਗ ਨੂੰ ਵਧਾਵਾ ਦਿੱਤਾ ਜਾ ਰਿਹਾ ਹੈ। ਜਿਸ ਤਰ੍ਹਾਂ ਨੌਕਰੀਆਂ ਦਿੱਤੀਆਂ ਗਈਆਂ, ਪੰਜਾਬ ਦੇ ਵਿੱਚ ਹੈਲਥ ਸੈਕਟਰ ਨੂੰ ਕਾਫੀ ਮਜ਼ਬੂਤ ਕੀਤਾ ਗਿਆ ਹੈ, ਐਜੂਕੇਸ਼ਨ ਸੈਕਟਰ ਨੂੰ ਮਜ਼ਬੂਤ ਕੀਤਾ ਗਿਆ, ਤੇ ਬਿਲਕੁਲ ਇਸੀ ਇਸ ਤਰਫ ਜਿਹੜਾ ਹੈ ਇਸ਼ਾਰਾ ਬਿਲਕੁਲ ਕੀਤਾ ਜਾ ਰਿਹਾ ਕਿ ਪੰਜਾਬ ਜਿਹੜਾ ਹੈ ਰੰਗਲਾ ਪੰਜਾਬ ਬਣੇਗਾ ਮੁੜ ਤੋਂ, ਤੇ ਇਸੀ ਹੋੜ ਦੇ ਵੀ ਜਿਹੜੀ ਆ ਪੰਜਾਬ ਸਰਕਾਰ ਲੱਗੀ ਹੋਈ ਹੈ। ਤੇ ਸਾਫ਼ ਤੌਰ ਤੇ ਕਹਿ ਸਕਦੇ ਕਿ ਜਿਸ ਤਰ੍ਹਾਂ ਅੱਜ ਰਾਸ਼ਨ ਅਗਰ ਗਰੀਬ ਵਰਗ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਮਿਲਦਾ, ਤੇ ਉਹਨਾਂ ਵਾਸਤੇ ਬਿਲਕੁਲ ਜਿਹੜਾ ਹੈ ਜਿਹੜਾ ਸੁਪਨਾ ਜਾਂ ਉਹਨਾਂ ਦੀ ਜਿਹੜੀ ਇਹ ਜਿਹੜਾ ਚਰਚਾ ਹੈ ਕਿ ਰੰਗਲਾ ਪੰਜਾਬ ਬਣਾਇਆ ਜਾਵੇ, ਤੇ ਬਿਲਕੁਲ ਇਹ ਮੁਹਿੰਮ ਜਿਹੜੀ ਹੈ ਕਿਤੇ ਨਾ ਕਿਤੇ ਕਾਰਗਰ ਵੀ ਜਿਹੜੀ ਹੈ ਸਾਬਿਤ ਹੋਏਗੀ।
ਸੋ ਖੰਨਾ ਦੇ ਵਿੱਚ ਅੱਜ ਤੋਂ ਰੰਗਲਾ ਪੰਜਾਬ ਬਣਵਾਉਣ ਦੇ ਵੱਲ ਇੱਕ ਕਦਮ ਹੋਰ ਪੁੱਟਿਆ ਜਾ ਰਿਹਾ, ਕਿਉਂਕਿ ਘਰ ਘਰ ਰਾਸ਼ਨ ਯੋਜਨਾ ਦੀ ਸ਼ੁਰੂਆਤ ਹੋ ਰਹੀ ਆ। ਸੋ ਅਮਿਤ ਸੇਠੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅੱਜ ਇਸ ਯੋਜਨਾ ਦੀ ਸ਼ੁਰੂਆਤ ਹੈ ਜਿਹੜੀ ਹੋਣ ਜਾ ਰਹੀ ਹੈ ਤੇ ਖੰਨਾ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਸ਼ਿਰਕਤ ਕਰ ਰਹੇ ਨੇ ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਇਸ ਯੋਜਨਾ ਦੀ ਸ਼ੁਰੂਆਤ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਇਤਿਹਾਸਿਕ ਕਦਮ ਆ ਜਿਹੜਾ ਪੁੱਟਿਆ ਜਾ ਰਿਹਾ ਤੇ ਘਰ ਘਰ ਰਾਸ਼ਨ ਆ ਜਿਹੜਾ ਅੱਜ ਤੋਂ ਪਹੁੰਚਣਾ ਸ਼ੁਰੂ ਹੋ ਜਾਊਗਾ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਨਵਨੀਤ ਛਿੱਬੜ ਜੀ ਸਾਡੇ ਨਾਲ ਜੁੜੇ ਹੋਏ ਨੇ। ਨਵਨੀਤ ਜੀ, ਘਰ ਘਰ ਰਾਸ਼ਨ ਯੋਜਨਾ ਦੀ ਸ਼ੁਰੂਆਤ ਹੋ ਰਹੀ ਹੈ ਤੇ ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਇਸ ਯੋਜਨਾ ਜਿਹੜੀ ਇਹ ਯੋਜਨਾ ਕਿੰਨੀ ਕੁ ਕਾਰਗਰ ਸਾਬਤ ਹੈ ਜਿਹੜੀ ਹੋ ਸਕਦੀ ਹੈ?
ਦੇਖੋ, ਇਹ ਆਮ ਆਦਮੀ ਪਾਰਟੀ ਦੇ ਮੈਨੀਫੈਸਟੋ ਹੀ ਸੀਗਾ ਔਰ ਆਮ ਆਦਮੀ ਪਾਰਟੀ ਦੀ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣੀ, ਉਦੋਂ ਇਹਨਾਂ ਨੇ ਘਰ ਘਰ ਰਾਸ਼ਨ ਪਹੁੰਚਾਉਣ ਦੀ ਯੋਜਨਾ ਦੀ ਸ਼ੁਰੂਆਤ ਕਰਨ ਦਾ ਐਲਾਨ ਕੀਤਾ ਸੀ।
ਜੀ।
ਉਸ ਵੇਲੇ ਕੁਝ ਟੈਕਨੀਕਲ ਕਾਰਨਾਂ ਕਰਕੇ ਇਹ ਸਕੀਮ ਇੰਪਲੀਮੈਂਟ ਨਹੀਂ ਹੋ ਸਕੀ। ਜਿਹੜੇ ਡਿਪੂ ਹੋਲਡਰਾਂ ਦੀ ਐਸੋਸੀਏਸ਼ਨ ਸੀ, ਉਹ ਇਹਨਾਂ ਦੇ ਖਿਲਾਫ ਕੋਰਟ ਦੇ ਵਿੱਚ ਚਲੀ ਗਈ ਸੀ ਤੇ ਉਹਨਾਂ ਦਾ ਇਹ ਕਹਿਣਾ ਥਾ, ਉਹਨਾਂ ਨੇ ਸਰਕਾਰ ਤੇ ਇਹ ਆਰੋਪ ਵੀ ਲਾਇਆ ਸੀ ਕਿ ਇਹ ਡਿਪੂਆਂ ਨੂੰ ਬਾਈਪਾਸ ਕਰਕੇ ਪ੍ਰਾਈਵੇਟ ਕੰਪਨੀਆਂ ਦੇ ਨਾਲ ਗੱਠਜੋੜ ਕਰਕੇ ਸਰਕਾਰ ਜੋ ਹੈ ਉਹ ਫਾਇਦਾ ਦੇਣਾ ਚਾਹੁੰਦੀ ਹੈ ਤੇ ਸਾਨੂੰ ਬੇਰੁਜ਼ਗਾਰ ਕਰਨਾ ਚਾਹੁੰਦੀ ਹੈ।
ਜੀ। ਜੀ।
ਇਹਦੇ ਪਰ ਕੋਰਟ ਨੇ ਸਰਕਾਰ ਤੋਂ ਜਵਾਬ ਮੰਗਿਆ ਸੀਗਾ ਤੇ ਇਹਨਾਂ ਨੂੰ ਜੋ ਯੋਜਨਾ ਹੈ ਉਹਦੇ ਵਿੱਚ ਸੋਧ ਕਰਨ ਲਈ ਕਿਹਾ ਸੀ। ਸਰਕਾਰ ਨੇ ਸੋਧ ਕਰਨ ਦੀ ਗੱਲ ਮੰਨਦਿਆਂ ਹੋਇਆਂ ਇਹਨੂੰ ਲਾਗੂ ਕਰਨ ਦਾ ਫੈਸਲਾ ਲਿਆ ਤੇ ਹੁਣ ਇਹਦੇ ਵਿੱਚ ਸੋਧ ਕੀਤਾ ਗਿਆ ਹੈ ਤੇ ਸੋਧ ਕਰਨ ਤੋਂ ਬਾਅਦ ਹੁਣ ਇਹਨੂੰ ਇੰਪਲੀਮੈਂਟ ਕੀਤਾ ਜਾ ਰਿਹਾ। ਅੱਜ ਖੰਨੇ ਦੇ ਵਿੱਚ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਅੱਜ ਖੰਨੇ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਆਪਣੇ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨੂੰ ਅੱਜ ਉੱਥੇ ਇੰਪਲੀਮੈਂਟ ਕਰਨਗੇ ਤੇ ਨਾਲ ਹੀ ਆਪਣੀ ਚੁਣਾਵੀ ਮੁਹਿੰਮ ਦੀ ਵੀ ਸ਼ੁਰੂਆਤ ਇਹਦੇ ਨਾਲ ਕਰਨ ਜਾ ਰਹੇ ਨੇ।
ਜੀ। ਨਵਨੀਤ ਜੀ, ਠੀਕ ਹੈ, ਯੋਜਨਾ ਦੀ ਸ਼ੁਰੂਆਤ ਹੋ ਰਹੀ ਹੈ, ਪਰੰਤੂ ਰਾਸ਼ਨ ਤਾਂ ਲੋਕ ਪਹਿਲਾਂ ਵੀ ਲੈਂਦੇ ਸੀ, ਪਰੰਤੂ ਪਹਿਲਾਂ ਲੋਕਾਂ ਨੂੰ ਡੀਪੂ ਹੋਲਡਰ ਕੋਲ ਜਾਣਾ ਪੈਂਦਾ ਸੀ, ਡਿਪੂਆਂ ਦੇ ਵਿੱਚ ਜਾਣਾ ਪੈਂਦਾ ਸੀ। ਕੀ ਹੁਣ ਜਿਹੜਾ ਇਹ ਰਾਸ਼ਨ ਹੈ ਲੋਕਾਂ ਦੇ ਘਰਾਂ ਦੇ ਵਿੱਚ ਅਧਿਕਾਰੀ ਦੇਣ ਆਉਣਗੇ ਜਾਂ ਫਿਰ ਤੋਂ ਲੋਕਾਂ ਨੂੰ ਉਹੀ ਜਿਹੜਾ ਆਪਾਂ ਕਹਿ ਦਈਏ ਡਿਪੂਆਂ ਦੇ ਵਿੱਚ ਜਾ ਕੇ ਹੀ ਰਾਸ਼ਨ ਲੈਣਾ ਪਊਗਾ?
ਜੀ, ਪਹਿਲਾਂ ਜੋ ਯੋਜਨਾ, ਪਹਿਲਾਂ ਜਿਸ ਤਰੀਕੇ ਨਾਲ ਰਾਸ਼ਨ ਮਿਲਦਾ ਸੀ ਕਿ ਕਾਰਡ ਹੋਲਡਰ ਨੂੰ ਡੀਪੂ ਤੇ ਜਾਣਾ ਹੁੰਦਾ ਤਾਂ ਉਹ ਡੀਪੂ ਤੇ ਪਹੁੰਚ ਕੇ ਉਹ ਆਪਣਾ ਰਾਸ਼ਨ ਲਾਈਨ ਦੇ ਵਿੱਚ ਲੱਗ ਕੇ ਲੈਂਦਾ ਸੀ।
ਜੀ।
ਹੁਣ ਜਿਹੜੇ ਕਾਰਡ ਹੋਲਡਰਸ ਨੇ ਉਹਨਾਂ ਨੂੰ ਇਹ ਖੇਚਲ ਨਹੀਂ ਕਰਨੀ ਪਊਗੀ ਤੇ ਹੁਣ ਉਹਨਾਂ ਦੇ ਘਰਾਂ ਤੱਕ ਰਾਸ਼ਨ ਪਹੁੰਚੇਗਾ, ਯਾਨੀ ਕਿ ਰਾਸ਼ਨ ਦੀ ਹੋਮ ਡਿਲੀਵਰੀ ਹੋਏਗੀ।
ਜੀ।
ਤੇ ਰਾਸ਼ਨ ਹੁਣ ਇਸ ਦੇ ਵਾਸਤੇ ਸਰਕਾਰ ਨੇ ਟੀਮ ਖੜੀ ਕੀਤੀ ਹੈ ਤੇ ਘਰ ਘਰ ਰਾਸ਼ਨ ਪਹੁੰਚੇਗਾ। ਤੇ ਇੱਥੇ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਹਾਂ ਕਿ ਪਹਿਲਾਂ ਜਿਹੜੇ ਕਰੀਬ 10 ਲੱਖ ਤੋਂ ਜ਼ਿਆਦਾ ਕਾਰਡ ਹੋਲਡਰਸ ਦੀ ਨੂੰ ਹਟਾ ਦਿੱਤਾ ਗਿਆ ਸੀ,
ਜੀ। ਜੀ।
ਜਿਹੜੀ ਇਸ ਫਾਇਦੇ ਚੋਂ ਕੱਢ ਦਿੱਤਾ ਗਿਆ ਸੀ, ਉਹਨਾਂ ਨੂੰ ਵੀ ਹੁਣ ਦੁਬਾਰਾ ਤੇ ਇਹਦੇ ਵਿੱਚ ਸ਼ਾਮਲ ਕਰ ਲਿਆ ਗਿਆ। ਤੇ ਇਸ ਤਰੀਕੇ ਨਾਲ ਪੰਜਾਬ ਦੇ ਤਕਰੀਬਨ 34 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਇਸ ਸਕੀਮ ਦਾ ਫਾਇਦਾ ਮਿਲੇਗਾ। ਹੁਣ ਇਹਨਾਂ ਨੂੰ
ਨਵਨੀਤ ਜੀ, 34 ਲੱਖ ਜਿਵੇਂ ਕਿ ਤੁਸੀਂ ਦੱਸਿਆ ਬਹੁਤ ਵੱਡਾ ਅੰਕੜਾ ਹੈਗਾ, ਪਰ ਮੈਂ ਫਿਰ ਉਹੀ ਸਵਾਲ ਤੁਹਾਡੇ ਕੋਲ ਕਰਨਾ ਚਾਹੂੰਗਾ ਦੁਬਾਰਾ, ਜਿਵੇਂ ਕਿ ਹੁਣ ਸੜਕ ਸੁਰੱਖਿਆ ਫੋਰਸ ਚਲਾ ਦਿੱਤੀ ਗਈ ਹੈ ਤੇ ਉਹਨਾਂ ਨੂੰ ਵਾਹਨ ਵੀ ਦਿੱਤੇ ਗਏ ਆ, ਕੀ ਹੁਣ ਜਿਹੜੇ ਫੂਡ ਸਪਲਾਈ ਮਹਿਕਮਾ ਹੈਗਾ ਜਾਂ ਡਿਪੂ ਹੋਲਡਰ ਨੇ ਜਾਂ ਹੋਰ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਵਾਹਨ ਵੀ ਦਿੱਤੇ ਜਾਣਗੇ, ਕਿ ਉਹ ਵਾਹਨਾਂ ਦੇ ਵਿੱਚ ਜਾ ਕੇ ਹੁਣ ਘਰਾਂ ਦੇ ਵਿੱਚ ਰਾਸ਼ਨ ਦੇਣਗੇ?
ਫਿਲਹਾਲ ਇਹਨਾਂ ਦੀ ਹੋਮ ਡਿਲੀਵਰੀ ਕਰਨ ਦਾ ਹੈ ਔਰ ਹੋਮ ਡਿਲੀਵਰੀ ਪਹੁੰਚਾਉਣ ਦੀ ਤੇ ਇਹਨਾਂ ਦਾ ਪੂਰਾ ਫੋਕਸ ਹੈ।
ਜੀ
ਸਰਕਾਰ ਨੇ ਜੋ ਫਸਟ ਸਟੈਪ ਆ, ਉਹਦੇ ਵਿੱਚ ਇਹ ਡਿਲੀਵਰੀ ਦਾ ਸਿਸਟਮ ਪੂਰੀ ਤਰੀਕੇ ਨਾਲ ਫੂਡ ਐਂਡ ਸਪਲਾਈ ਡਿਪਾਰਟਮੈਂਟ ਦੇ ਹੱਥ 'ਚ ਸੌਂਪਿਆ। ਜਿਹੜੇ ਡਿਪੂ ਹੋਲਡਰ ਨੇ, ਉਹਨਾਂ ਦਾ ਇਹਦੇ ਵਿੱਚ ਕਿਆ ਰੋਲ ਰਹਿਣ ਵਾਲਾ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਹਾਂ, ਕੁਝ ਗੱਡੀਆਂ ਵਾਹਨਾਂ ਦਾ ਇੰਤਜ਼ਾਮ ਸਰਕਾਰ ਨੇ ਜ਼ਰੂਰ ਕੀਤਾ, ਲੇਕਿਨ ਇਹ ਕਿੰਨੀ ਕੁ ਕਾਰਗਰ ਸਾਬਿਤ ਹੁੰਦੀ ਹੈ, ਇਹ ਇਹਦੀ ਫਸਟ ਜਦੋਂ ਇਹ ਪਹਿਲੀ ਵਾਰੀ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚੇਗਾ, ਉਸ ਤੋਂ ਬਾਅਦ ਹੀ ਸਹੀ ਤਰੀਕੇ ਨਾਲ ਇਹਦਾ ਆਕਲਨ ਕੀਤਾ ਜਾ ਸਕੇਗਾ ਕਿ ਉਹਦੇ ਉੱਤੇ ਕਿੰਨੀਆਂ ਕਿੰਨੀਆਂ ਕਮੀਆਂ ਰਹਿ ਗਈਆਂ ਤੇ ਕਿੱਥੇ ਕਿੱਥੇ ਸੁਧਾਰ ਦੀ ਲੋੜ ਆ।
ਜੀ ਜੀ ਜੀ। ਸੋ ਨਵਨੀਤ ਜੀ, ਤੁਹਾਡਾ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।